ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਇਸ ਵੇਲੇ ਅਸੀਂ ਪਿੰਡ ਵੀਰਮ 'ਚ ਖੜ੍ਹੇ ਹਾਂ। ਵੱਡੇ ਪੱਧਰ ਤੇ ਨਗਰ ਦੇ ਵਿੱਚੋਂ ਮਾਤਾਵਾਂ, ਭੈਣਾਂ, ਕਿਸਾਨ ਮਜ਼ਦੂਰ ਇਕੱਠੇ ਹੋਏ ਆ। ਅੱਜ ਅਸੀਂ ਵਡਾਲਾ, ਕੋਟਲਾ ਗੁੱਜਰਾਂ, ਕੋਟਲਾ ਸਤਰ ਤੇ ਟਾਹਲੀ ਸਾਹਿਬ ਜ਼ੋਨ ਦੇ ਵਿੱਚ ਵੱਡੀਆਂ ਮੀਟਿੰਗਾਂ ਕਰਾਈਆਂ। ਜਿਹੜਾ ਬਿਜਲੀ ਬੋਰਡ ਨੂੰ ਨਿੱਜੀ ਹੱਥਾਂ ਵਿੱਚ ਦੇਣਾ ਵਾ, ਪਿਛਲੀ ਸਰਕਾਰ ਨੇ ਪਿਛਲੀ ਵਾਰ ਇਹ ਬਿੱਲ ਲਿਆਂਦਾ ਸੀ ਤੇ ਉਹ ਸਟੈਂਡਿੰਗ ਕਮੇਟੀ ਕੋਲ ਚਲਾ ਗਿਆ ਸੀ। ਤੇ ਕਿਉਂਕਿ ਪਿਛਲੀ ਸਰਕਾਰ ਦਾ ਸਮਾਂ ਖਤਮ ਹੋ ਗਿਆ, ਸਰਕਾਰ ਦੇ ਨਾਲ ਹੀ ਉਹ ਜਿਹੜੀ ਸਟੈਂਡਿੰਗ ਕਮੇਟੀ ਕੋਲ ਗਿਆ ਸੀ, ਉਹ ਵੀ ਖਤਮ ਹੋ ਗਿਆ। ਐਰਕੀ ਮਾਨਸੂਨ ਸੱਤਰ ਦੇ ਵਿੱਚ ਕਨਸੋਹਾਂ ਨੇ ਵੀ ਮੋਦੀ ਸਰਕਾਰ ਬਿਜਲੀ ਸੋਧ ਬਿੱਲ 2025 ਲਿਆਉਣ ਦੀ ਤਿਆਰੀ ਕਰ ਰਹੀ ਆ। ਵੈਸੇ ਵੀ ਪਹਿਲੋਂ 1948 ਦਾ ਬਿਜਲੀ ਐਕਟ ਬਦਲ ਕੇ 2003 ਐਕਟ ਲਿਆਂਦਾ ਗਿਆ, ਜਿਹਦੇ ਤਹਿਤ ਪ੍ਰਾਈਵੇਟ ਕੰਪਨੀਆਂ ਨੂੰ ਘੱਟੋ ਘੱਟ ਮੁਨਾਫਾ 16% ਕਰਤਾ ਤੇ ਪ੍ਰਾਈਵੇਟ ਬਿਜਲੀ ਪੈਦਾ ਕਰਨ ਦਾ ਹੱਕ ਮਿਲ ਗਿਆ। ਹੁਣ ਜਿਵੇਂ ਕੇਂਦਰ ਦੇ ਬਿਜਲੀ ਮੰਤਰੀ ਨੇ ਕਿਹਾ ਵੀ ਅਗਸਤ ਤੱਕ, 31 ਅਗਸਤ ਤੱਕ ਅਸੀਂ ਸਾਰੇ ਮੁਲਾਜ਼ਮਾਂ ਦੇ ਘਰਾਂ 'ਚ ਮੀਟਰ ਲਾਉਣੇ ਆ, ਫਿਰ ਜ਼ਬਰ ਨਾਲ ਸਾਰੇ ਪੰਜਾਬ ਅੰਦਰ ਉਹ ਚਿੱਪ ਵਾਲੇ ਜਿਹੜੇ ਮੋਬਾਈਲ ਨਾਲ ਚੱਲਣ ਵਾਲੇ ਸਿਸਟਮ ਵਾਲੇ ਮੀਟਰ ਲਾਏ ਜਾਣਗੇ। ਇਹਦਾ ਮਤਲਬ ਬਿਜਲੀ ਬੋਰਡ ਦੇ ਵਿੱਚ ਨਿੱਜੀਕਰਨ ਦੀ ਤਿਆਰੀ ਹੋ ਰਹੀ ਆ। ਗਾਹਾਂ ਬਿਜਲੀ ਵੇਚਣ ਦਾ, ਬਿਜਲੀ ਦੇ ਰੇਟ ਤੈਅ ਕਰਨ ਦਾ ਹੱਕ ਵੀ ਪ੍ਰਾਈਵੇਟ ਕੰਪਨੀਆਂ ਨੂੰ ਦੇਣਾ ਵਾ। ਤੇ ਭਰਾਓ, ਜਿੱਦਣ ਪੰਜਾਬ ਰਾਜ ਬਿਜਲੀ ਬੋਰਡ ਨੂੰ ਜਿਹੜਾ ਇਹਦਾ ਨਿਗਮੀਕਰਨ ਹੋ ਗਿਆ, ਹੁਣ ਇਹਨੂੰ ਨਿੱਜੀ ਹੱਥਾਂ ਵਿੱਚ ਦੇ ਦਿੱਤਾ ਤੇ ਕਿਸੇ ਲਾਲੇ ਭਾਪੇ ਨੇ ਸਾਨੂੰ ਸਸਤੀ ਬਿਜਲੀ ਨਹੀਂ ਦੇਣੀ। ਤੇ ਜਿਹੜੀਆਂ ਬਿਜਲੀ ਬੋਰਡ ਨੂੰ ਅਸੀਂ ਲੱਖਾਂ ਏਕੜ ਜ਼ਮੀਨ, ਇਸ ਪਿੰਡ ਦੇ ਵਿੱਚ ਵੀ ਵਡਾਲਾ ਵੀਰਮ ਗ੍ਰਿਡ ਬਣਿਆ, ਇੱਥੋਂ ਦੀ ਪੰਚਾਇਤ ਨੇ ਉਹ ਜ਼ਮੀਨ ਦਿੱਤੀ ਸੀਗੀ ਇਹਨਾਂ ਨੂੰ। ਤੇ ਲੋਕਾਂ ਨੇ ਜ਼ਮੀਨਾਂ ਆਪਣੀਆਂ ਦਿੱਤੀਆਂ, ਲੋਕਾਂ ਦੇ ਟੈਕਸਾਂ ਤੋਂ ਜਿਹੜੇ ਅਸੀਂ ਬਿੱਲ ਦਿੰਦੇ ਰਹੇ, ਇਹ ਅਰਬਾਂ ਖਰਬਾਂ ਰੁਪਈਆਂ ਦਾ ਅਦਾਰਾ ਬਣਿਆ। ਤੇ ਇਹ ਕਿਸੇ ਸਰਕਾਰ ਦੀ ਨਿੱਜੀ ਜਾਇਦਾਦ ਨਹੀਂ ਹੈ ਤੇ ਬਿਜਲੀ ਬੋਰਡ ਨੂੰ ਵੇਚੇ। ਹੋਰਨਾਂ ਬਿਜਲੀ ਦੀਆਂ ਮੰਗਾਂ ਨੂੰ ਲੈ ਕੇ 14 ਜੁਲਾਈ 2025 ਨੂੰ ਚੀਫ ਪਾਵਰਕਾਮ ਅੰਮ੍ਰਿਤਸਰ ਤੇ ਪੂਰੇ ਪੰਜਾਬ ਅੰਦਰ ਐਸਈ ਤੇ ਐਕਸੀਅਨ ਦੇ ਬਾਰ ਮੂਹਰੇ ਧਰਨੇ ਲੱਗਣੇ ਆ। ਉਹਦੇ ਵਿੱਚ ਲੱਖਾਂ ਲੋਕਾਂ ਨੂੰ ਪਹੁੰਚਣ ਦੀ ਅਪੀਲ ਕਰਦੇ ਆ, ਮੁਲਾਜ਼ਮਾਂ ਨੂੰ, ਦੁਕਾਨਦਾਰਾਂ ਨੂੰ, ਸ਼ਹਿਰੀਆਂ ਨੂੰ। ਇਹ ਕਿਸਾਨਾਂ ਦਾ ਮੁੱਦਾ ਨਹੀਂ, ਇਹ ਪੂਰੇ ਸਮਾਜ ਦਾ ਮੁੱਦਾ। ਤੇ ਸਾਰੀਆਂ ਜਥੇਬੰਦੀਆਂ ਨੂੰ ਸੱਦਾ ਦਿੰਦੇ ਆ ਵੀ ਕੱਲੀ ਕਾਰੀ ਜਥੇਬੰਦੀ ਦੀ ਵੱਸ ਦੀ ਗੱਲ ਨਹੀਂ ਹੈਗੀ, ਸਾਰਿਆਂ ਨੂੰ ਰਲ ਕੇ ਲੈਂਡ ਪੂਲਿੰਗ ਪਾਲਿਸੀ ਤੇ, ਪਾਵਰ ਸੈਕਟਰ ਤੇ ਤੇ ਹੋਰਨਾਂ ਮੰਗਾਂ ਤੇ ਸੰਘਰਸ਼ ਕਰਨਾ ਚਾਹੀਦਾ। ਧੰਨਵਾਦ।